ਫ਼ਿਲੌਰ ਤੋਂ ਵੱਡੀ ਖ਼ਬਰ, ਮਈਆ ਭਗਵਾਨ ਦੇ ਡੇਰਾ ਸਾਹਮਣੇ ਗੰਦੇ ਪਾਣੀ ਦੀ ਨਿਕਾਸੀ ਦਾ ਲੰਮਾ ਮਸਲਾ ਆਖਿਰਕਾਰ ਹੱਲ ਹੋ ਹੀ ਗਿਆ। ਲੋਕ ਇਨਸਾਫ ਮੰਚ ਵੱਲੋਂ 38ਵੇਂ ਦਿਨ ਤੱਕ ਚੱਲਿਆ ਪੱਕਾ ਧਰਨਾ ਜਿੱਤ ਵਿੱਚ ਬਦਲ ਗਿਆ। ਬੀਡੀਪੀਓ ਦਫ਼ਤਰ ਫ਼ਿਲੌਰ ਸਾਹਮਣੇ ਲੋਕ ਇਨਸਾਫ ਮੰਚ ਵੱਲੋਂ ਲਾਇਆ ਧਰਨਾ ਉਸ ਵੇਲੇ ਖਤਮ ਹੋ ਗਿਆ ਜਦੋਂ ਤਹਿਸੀਲਦਾਰ ਮਨਦੀਪ ਸਿੰਘ ਤੇ ਬੀਡੀਪੀਓ ਰਜਿੰਦਰ ਕੌਰ ਵੱਲੋਂ ਪਾਣੀ ਦੀ ਨਿਕਾਸੀ ਦਾ ਕੰਮ ਪੂਰਾ ਕਰਨ ਦਾ ਭਰੋਸਾ ਦਿੱਤਾ ਗਿਆ। ਧਰਨਾ ਖਤਮ ਹੋਣ ਤੋਂ ਬਾਅਦ ਸ਼ਹਿਰ ਵਿੱਚ ਜਿੱਤ ਮਾਰਚ ਕੱਢਿਆ ਗਿਆ, ਜੋ ਲੱਕੜ ਮੰਡੀ, ਭਗਵਾਨ ਵਾਲਮੀਕੀ ਚੌਂਕ, ਡਾਕਟਰ ਅੰਬੇਦਕਰ ਚੌਂਕ ਤੋਂ ਹੁੰਦਾ ਹੋਇਆ ਡੇਰਾ ਮਈਆ ਭਗਵਾਨ ਤੇ ਸਮਾਪਤ ਹੋਇਆ। ਇਸ ਮੌਕੇ ਵੱਖ-ਵੱਖ ਭਾਰਤੀ ਜਥੇਬੰਦੀਆਂ ਦੇ ਆਗੂਆਂ ਨੇ ਸੰਬੋਧਿਤ ਕੀਤਾ ਤੇ ਡੇਰਾ ਮਈਆ ਭਗਵਾਨ ਵੱਲੋਂ ਲੋਕ ਇਨਸਾਫ ਮੰਚ ਦੇ ਆਗੂਆਂ ਦਾ ਸਨਮਾਨ ਵੀ ਕੀਤਾ ਗਿਆ। ਲੋਕ ਇਨਸਾਫ ਮੰਚ ਨੇ ਐਲਾਨ ਕੀਤਾ ਹੈ ਕਿ 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਫ਼ਿਲੌਰ ਵਿੱਚ ਲੋਕ ਮਸਲਿਆਂ ਤੇ ਇੱਕ ਵੱਡੀ ਮਹਾ ਪੰਚਾਇਤ ਹੋਵੇਗੀ। ਫ਼ਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਹੇਰਾ ਫੇਰੀ 420 ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਲਗਭਗ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਜੇਤੂ ਮਾਰਚ ਕਰਕੇ ਹਟੇ ਆ, ਅੱਜ ਜਿੱਤ ਰੈਲੀ ਵੀ ਕਰਕੇ ਹਟੇ ਆ। ਇਹ ਜਿਹੜਾ ਆ ਵੀ ਇਹ ਲੋਕਾਂ ਨੂੰ ਸਿਹਰਾ ਜਾਂਦਾ, ਜਿਹੜੇ ਲੜਨ ਵਾਲੇ ਲੋਕ ਆ, ਸੰਘਰਸ਼ੀ ਲੋਕ ਆ। ਲਗਾਤਾਰ ਇਹ ਲਗਭਗ 38 ਦਿਨ ਤੋਂ ਇਸ ਬੀਡੀਓ ਦਫ਼ਤਰ ਦੇ ਵਿੱਚ ਧਰਨਾ ਲਾ ਕੇ ਬੈਠੇ ਸੀਗੇ। ਆ ਲੋਕਾਂ ਦੀ ਜਿੱਤ ਹੋਈ ਆ, ਲੋਕਾਂ ਦੀ ਜਿੱਤ ਹੋਈ ਆ, ਲੋਕ ਸੰਘਰਸ਼ਾਂ ਦੀ ਜਿੱਤ ਹੋਈ ਆ। ਜਿਹੜੇ ਲੋਕ ਲੜਦੇ ਆ, ਹਮੇਸ਼ਾ ਜਿੱਤਦੇ ਆ। ਇਹ ਜਿਹੜੀ ਸਰਕਾਰ ਆ, ਇਹਨੂੰ ਮੂੰਹ ਦੀ ਖਾਣੀ ਪਈ ਆ, ਇੱਥੇ ਦੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਆ। ਆ ਲੋਕ ਜਿਹੜੇ ਦਰੀਆਂ ਤੇ ਬੈਠੇ ਸੀ, ਉਹ ਅੱਜ ਜਿੱਤ ਕੇ ਨਿਕਲੇ, ਅੱਜ ਜਿੱਤ ਰੈਲੀ ਮਨਾ ਕੇ ਹਟੇ ਆ। ਅਸੀਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਆਪਣੀਆਂ ਸਮੱਸਿਆ ਦੇ ਲਈ ਆਪਾਂ ਨੂੰ ਲੜਨਾ ਪੈਣਾ, ਆਪਾਂ ਨੂੰ ਦਰੀਆਂ ਤੇ ਆਉਣਾ ਪੈਣਾ, ਡੰਡੇ ਝੰਡੇ ਚੱਕ ਕੇ ਸਾਨੂੰ ਮੈਦਾਨ ਦੇ ਵਿੱਚ ਆਉਣਾ ਪੈਣਾ। ਹੱਥ ਤੇ ਕੋਈ ਥਾਲੀ ਤੇ ਰੱਖ ਕੇ ਸਾਨੂੰ ਕੋਈ ਨਹੀਂ ਦੇ ਸਕਦਾ, ਹੱਕ ਮੰਗਿਆਂ ਨਹੀਂ ਮਿਲਦੇ ਤਾਂ ਲੜ ਕੇ ਲੈਣੇ ਪੈਂਦੇ। ਇਸ ਕਰਕੇ ਕੋਈ ਵੀ ਸਮੱਸਿਆ ਆਉਂਦੀ ਆ, ਤੁਹਾਨੂੰ ਬੇਨਤੀ ਆ, ਲੋਕ ਇਨਸਾਫ ਮੰਚ ਤੁਹਾਡੇ ਹਮੇਸ਼ਾ ਰੈਡੀ ਰਹੂਗਾ, ਤੁਹਾਡੇ ਨਾਲ ਰਹੂਗਾ। ਜਿੱਥੇ ਵੀ ਸਾਨੂੰ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।